ਆ ਵੀਰ ਜੀ, ਅੱਜ ਆਪਾਂ ਟੂਰਨਾਮੈਂਟ ਕਰਾਉਣਾ ਮੋਲੇ ਕੇ। ਕਿੰਨੀ ਤਰੀਕ ਨੂੰ?
ਅਠਾਰਾਂ, ਉੱਨੀ, ਵੀਹ।
ਅਠਾਰਾਂ, ਉੱਨੀ, ਵੀਹ ਨੂੰ ਤੀਸਰਾ ਟੂਰਨਾਮੈਂਟ ਆ। ਉਹਦੇ ਵਾਸਤੇ ਆਪਾਂ ਥਾਂ ਬਣਾਉਣ ਲੱਗੇ ਕੰਪਿਊਟਰ ਕਿਰਾਏ ਨਾਲ। ਦੇਖਿਓ, ਤੁਹਾਨੂੰ ਵਿਖਾਉ ਗਰਾਊਂਡ ਜੇ ਜੋ ਤਿਆਰ ਹੋ ਗਈ, ਉਹ ਤੁਹਾਨੂੰ ਵਿਖਾਉਂਦੇ ਆ। ਮੈਂ ਤਾਂ ਐਂਡ ਹੀ ਕਰਾ ਦੇਣੀ ਆ। ਤੇ ਕਿੰਨੇ ਪਿੰਡ ਆਉਂਦੇ ਆ?
ਆਪਣੇ ਕੋਲ ਇਸ ਵਕਤ ਤੀਹ ਟੀਮਾਂ ਹੋ ਗਈਆਂ ਜੋ ਰਮਦਾਸ ਤੋਂ ਲੈ ਕੇ ਤੇ ਅਟਾਰੀ ਤੱਕ ਜਿੰਨੇ ਆਪਣੇ ਪਿੰਡ ਦੇ।
ਗਰਾਊਂਡ ਬਣਾਉਂਦੇ ਆ ਤਾਂ ਹੁਣ ਸਾਡੇ ਸੇਵਾ ਸੇਵਾਦਾਰਾਂ ਨੂੰ ਲੱਗੀ ਭੁੱਖ, ਹੁਣ ਛਕਣ ਲੱਗ ਪਏ ਲੰਗਰ। ਅੱਜ ਸੰਗਰਾਂਦ ਹੀ, ਗੁਰਦੁਆਰਾ ਸਾਹਿਬ ਤੋਂ ਲਿਆਂਦਾ। ਤੇ ਗਰਾਊਂਡ ਦੇਖੋ, ਮੈਂ ਤਾਂ ਕੱਢ ਕੜਾਕਾ ਦੇਣਾ ਘੜੀ ਕੁ ਤੱਕ। ਤੇ ਉਹ ਠੀਕ ਜੇ ਗਰਾਊਂਡ ਤੁਸੀਂ ਚੈੱਕ ਕਰੋ, ਹੁਣ ਵੱਟ ਕੱਢੀ ਜਾਂਦਾ ਕਿਰਾਇਆ ਤੇ। ਗਰਾਊਂਡ ਹੁਣ ਚੈੱਕ ਕਰੋ, ਪਹਿਲਾਂ ਛੋਟੀ ਜੀ ਜਾਂਦੀ, ਹੁਣ ਵੇਖੋ ਇਧਰ, ਮੈਂ ਨਾ ਕਿੱਲਿਆਂ ਦੇ ਕਿੱਲੇ ਘੇਰੇ ਗਏ ਆ। ਇਹ ਚੈੱਕ ਕਰੋ ਗਰਾਊਂਡ, ਪਹਿਲਾਂ ਛੋਟੀ ਜਿਹੀ ਜਾਪਦੀ, ਹੁਣ ਜਦੋਂ ਬਣ ਗਈ ਆ, ਮੈਂ ਤਾਂ ਸਾਰਾ ਤੋਂ ਜ਼ਿਆਦਾ ਹੈ ਵੀਰ ਦਾ ਆ। ਤੁਹਾਡਾ ਖਿਡਾਰੀ ਵੀ ਆ ਇਹ, ਇਹ ਮੇਨ ਪ੍ਰਧਾਨ ਵੀ ਆ ਸਾਡਾ, ਬੜੀ ਸੇਵਾ ਮੁੰਡਾ ਕਰਦਾ। ਇੱਕ ਹੁਣ ਇਹਨੇ ਜਿੰਨੇ ਦਿਨ ਇੱਥੇ ਨਾ ਇੱਥੇ ਹੀ ਰਹਿਣਾ, ਰਾਤ ਦਿਨ ਹੀ। ਵਿਚਾਰੇ ਨੇ ਆਪਣਾ ਘਰ ਬਾਹਰ ਛੱਡ ਕੇ ਤੇ ਇੱਥੇ ਰਹਿਣਾ ਆਪਣੇ ਵੀਰਾਂ ਸਾਰਿਆਂ ਦੀ ਸੇਵਾ ਕਰਨ। ਤੇ ਇੱਥੇ ਲੰਗਰ ਵੀ ਲਾਵਾਂਗੇ, ਸਾਰਾ ਕੁਝ ਕਰਾਂਗੇ। ਚਲੋ ਅਸੀਂ ਕਿਹੜਾ ਖੇਡਦੇ ਆ, ਉਦਾਂ ਹੀ ਵੀਰਾਂ ਦੇ ਨਾਲ ਸੇਵਾ ਸੁਵਾ ਕਰੀ ਜਾਈਦੀ ਆ। ਚੈੱਕ ਕਰੋ ਗਰਾਊਂਡ ਤੇ।